ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾਂ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖ ਰਹੇ ਹੋ ਜੀ ਮੇਰੇ ਨਾਲ ਹੱਸਾਂਗੇ ਹਸਾਵਾਂਗੇ, ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾਂ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾਂ ਪਾਵਾਂਗੇ। ਤੇ ਦੋਸਤੋ, ਪ੍ਰੋਗਰਾਮ ਲੈ ਕੇ ਆ ਗਏ ਆ ਜੀ ਹੱਸਾਂਗੇ ਹਸਾਵਾਂਗੇ। ਤੇ ਹੱਸਾਂਗੇ ਹਸਾਵਾਂਗੇ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ, ਦੁਬਾਰਾ ਤੋਂ ਕਰ ਲੈਂਦੇ ਆ। ਤੇ ਦੋਸਤੋ, ਚਲੋ ਚੱਲਦੇ ਆ ਲੈ ਕੇ ਘੁੱਦੇ ਕੋਲ ਤੇ ਸੁਣਦੇ ਆ ਘੁੱਦੇ ਦੀਆਂ ਗੱਲਾਂ। ਤੇ ਦੋਸਤੋ, ਇੱਕ ਦਿਨ ਨਾ ਘੁੱਦਾ ਬੈਠਾ ਹੋਇਆ ਸੀ ਆਪਣੇ ਘਰੇ ਸੋਫੇ ਦੇ ਉੱਤੇ, ਤੇ ਜਦੋਂ ਉਹਦੀ ਘਰ ਦੀ ਉਹਦੇ ਲਾਗੇ ਆਈ ਤੇ ਉਹਨੇ ਐਨਕਾਂ ਚੁੱਕੀਆਂ ਤੇ ਲਾ ਲਈਆਂ। ਦੋ ਤਿੰਨ ਵਾਰੀ ਇਦਾਂ ਹੀ ਹੋਇਆ ਤੇ ਇੱਕ ਦਿਨ ਘੁੱਦੇ ਦੀ ਘਰ ਦੀ ਉਹਨੂੰ ਕਹਿੰਦੀ, ਜੀ ਸੁਣੋ ਮੇਰੀ ਗੱਲ, ਜਦੋਂ ਵੀ ਮੈਂ ਤੁਹਾਡੇ ਕੋਲ ਆਉਂਦੀ ਆ ਤੁਸੀਂ ਐਨਕਾਂ ਲਾ ਲੈਂਦੇ ਹੋ, ਕੀ ਤੁਹਾਨੂੰ ਮੈਂ ਇਦਾਂ ਲੱਭਦੀ ਨਹੀਂ? ਉਹ ਕਹਿੰਦਾ, ਦਰਅਸਲ ਗੱਲ ਇਦਾਂ ਨਹੀਂ ਕਿ ਤੂੰ ਲੱਭਦੀ ਨਹੀਂ, ਤੂੰ ਲੱਭਦੀ ਤੇ ਹੈਗੀ ਏ। ਮੈਨੂੰ ਡਾਕਟਰ ਨੇ ਐਨਕਾਂ ਦੇਣ ਤੋਂ ਪਹਿਲਾਂ ਕਿਹਾ ਸੀ ਵੀ ਜਦੋਂ ਸਿਰ ਦਰਦ ਲਾਗੇ ਆਵੇ ਉਦੋਂ ਐਨਕਾਂ ਲਾ ਲਿਆ ਕਰੀਂ। ਤੇ ਦੋਸਤੋ, ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਲੈ ਕੇ ਤੁਹਾਡੇ ਕੋਲ ਅਸੀਂ ਪਹੁੰਚ ਗਏ ਹਾਂ ਤੇ ਇਸੇ ਤਰ੍ਹਾਂ ਜਿਹੜਾ ਆ ਹਾਸਿਆਂ ਦਾ ਸਿਲਸਿਲਾ ਚੱਲਦਾ ਰਹੇਗਾ। ਤੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਦਾ ਲੱਗਦਾ ਆ ਯਾਰ, ਤੁਸੀਂ ਕਮੈਂਟ ਨਹੀਂ ਕਰਦੇ, ਕਮੈਂਟ ਕਰਿਆ ਕਰੋ। ਜਾਂ ਤੇ ਵਾਕਈ ਤੁਹਾਨੂੰ ਕਮੈਂਟ ਕਰਨੇ ਨਹੀਂ ਆਉਂਦੇ ਜਾਂ ਫਿਰ ਤੁਹਾਡਾ ਜਿਹੜਾ ਸਾਡੇ ਪ੍ਰੋਗਰਾਮ ਦੇ ਵਿੱਚ ਇੰਟਰਸਟ ਨਹੀਂ ਹੈਗਾ। ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਤੁਸੀਂ ਸਾਡਾ ਪ੍ਰੋਗਰਾਮ ਅਗਰ ਵੇਖਦੇ ਹੋ ਤੇ ਫਿਰ ਕਮੈਂਟ ਕਿਉਂ ਨਹੀਂ ਕਰਦੇ। ਦੋਸਤੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਜੇਕਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਅਗਲੇ ਐਪੀਸੋਡ ਵੀ ਪਹੁੰਚ ਸਕਣ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਤੇ ਚਲੋ ਦੋਸਤੋ, ਕਰ ਲੈਂਦੇ ਆ ਘੁੱਦੇ ਦੀ ਅਗਲੀ ਗੱਲ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਵੇਂ ਜਿਵੇਂ ਜਿਹੜੀ ਇਹ ਉਮਰ ਵੱਧਦੀ ਜਾਂਦੀ ਏ, ਵਿਆਹ ਨੂੰ ਹੋ ਜਾਂਦਾ ਹੈ ਟਾਈਮ, ਤੇ ਫਿਰ ਜਿਹੜੀ ਆਪਣੀ ਘਰ ਵਾਲੀ ਹੈ ਥੋੜੀ ਜਿਹੀ ਚੰਗੀ ਨਹੀਂ ਲੱਗਣ ਲੱਗਦੀ, ਹਨਾ? ਐਦਾਂ ਹੀ ਹੈ ਨਾ? ਤੁਹਾਡਾ ਵੀ ਐਦਾਂ ਹੀ ਹੈ ਨਾ? ਤੇ ਇਸੇ ਤਰ੍ਹਾਂ ਘੁੱਦੇ ਨੂੰ ਵੀ ਆਪਣੀ ਘਰ ਦੀ ਨਾ ਥੋੜੀ ਐਦਾਂ ਹੀ ਲੱਗਣੀ ਸ਼ੁਰੂ ਹੋ ਗਈ। ਤੇ ਇੱਕ ਦਿਨ ਘੁੱਦਾ ਨੂੰ ਘੁੱਦੇ ਦੀ ਘਰ ਦੀ ਕਹਿੰਦੀ, ਜੀ ਮੈਨੂੰ ਨਾ ਗਲੇ ਦਾ ਸੋਨੇ ਦਾ ਹਾਰ ਲਿਆ ਦੋ ਹਾਂ, ਮੈਂ ਤੁਹਾਡੇ ਲਈ 7 ਜਨਮਾਂ ਤੱਕ ਰਵਾਂਗੀ, 7 ਜਨਮਾਂ ਤੱਕ ਸਾਂਝ ਰੱਖਾਂਗੀ। ਉਹ ਕਹਿੰਦਾ, ਛੱਡ ਪਰੇ ਯਾਰ, ਤੂੰ ਹਾਰ ਦੀ ਗੱਲ ਕਰਦੀ ਏ, ਤੂੰ ਸੋਨੇ ਦੇ ਕੰਗਣ ਵੀ ਲੈ, ਪਰ ਗੱਲ ਇਸੇ ਜਨਮ ਤੱਕ ਰਹਿਣ ਦੇ। ਤੇ ਦੋਸਤੋ, ਕਿਵੇਂ ਦਾ ਲੱਗ ਰਹੇ ਨੇ ਤੁਹਾਨੂੰ ਘੁੱਦੇ ਦੇ ਚੁਟਕਲੇ ਤੇ ਘੁੱਦੇ ਦੀਆਂ ਗੱਲਾਂ ਬਾਤਾਂ? ਘੁੱਦਾ ਨਿਰਾਲੀਆਂ ਗੱਲਾਂ ਕਰਦਾ, ਘੁੱਦੇ ਦੀ ਕਿਆ ਬਾਤ ਹੈ ਯਾਰ, ਘੁੱਦਾ ਘੁੱਦਾ ਹੀ ਹੈ ਫਿਰ। ਤੇ ਜੇ ਤੁਹਾਨੂੰ ਘੁੱਦਾ ਵਧੀਆ ਲੱਗਣ ਡਿਆ ਤਾਂ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ। ਹਰ ਵਾਰ ਬਾਰ-ਬਾਰ ਮੈਂ ਇਹੀ ਗੱਲ ਕਹਿੰਦਾ ਆ ਰਿਹਾ ਵਾਂ। ਤੇ ਜੇਕਰ ਤੁਹਾਨੂੰ ਚੰਗੇ ਲੱਗ ਰਹੇ ਪ੍ਰੋਗਰਾਮ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਪ੍ਰੋਗਰਾਮ ਕਿਵੇਂ ਦਾ ਲੱਗ ਰਿਹਾ ਹੈ। ਦੋਸਤੋ, ਘੁੱਦੇ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵਾਂ ਤੇ ਤੁਹਾਨੂੰ ਮੈਂ ਦੱਸ ਦੇਵਾਂ ਵੀ ਘੁੱਦੇ ਦਾ ਮੁੰਡਾ ਵੀ ਘੁੱਦੇ ਨਾਲੋਂ ਘੱਟ ਨਹੀਂ। ਘੁੱਦੇ ਦਾ ਮੁੰਡਾ ਚੱਲ ਗਿਆ ਸਕੂਲੇ ਤੇ ਉਹਦੀ ਮੈਡਮ ਕਹਿੰਦੀ, ਬੱਚਿਓ ਗੱਲ ਸੁਣੋ, ਜਿਹੜਾ ਕੱਲ੍ਹ ਵਾਲਾ ਲੈਕਚਰ ਆ ਉਹ ਮੈਂ ਸੂਰਜ ਤੇ ਦੇਵਾਂਗੀ, ਠੀਕ ਆ, ਤੇ ਕਿਸੇ ਨੇ ਵੀ ਸਕੂਲ ਮਿਸ ਨਹੀਂ ਕਰਨਾ, ਟਾਈਮ ਨਾਲ ਪਹੁੰਚ ਜਾਣਾ ਆ। ਕਹਿੰਦਾ, ਮੈਡਮ ਜੀ, ਪਰ ਮੈਂ ਨਹੀਂ ਆ ਸਕਦਾ। ਕਹਿੰਦੀ, ਕੀ ਗੱਲ? ਕਹਿੰਦਾ, ਮੇਰੀ ਮਾਂ ਨੇ ਨਾ ਐਡੀ ਦੂਰ ਜਾਣ ਦੀ ਇਜਾਜ਼ਤ ਨਹੀਂ ਦੇਣੀ। ਬਸ ਘੁੱਦਾ ਤੇ ਘੁੱਦੇ ਦਾ ਮੁੰਡਾ ਤੇ ਘੁੱਦੇ ਦਾ ਸਾਰਾ ਟੱਬਰ ਬਸ ਐਦਾਂ ਹੀ ਜਿਹੜੇ ਹਾਸੇ ਮਖੌਲ ਕਰਦਾ ਰਹਿੰਦਾ, ਤੇ ਉਹ ਹਾਸੇ ਮਖੌਲ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਕਿਉਂ, ਤੁਹਾਨੂੰ ਵਧੀਆ ਲੱਗਦੇ ਨਾ ਘੁੱਦੇ ਦੇ ਹਾਸੇ ਮਖੌਲ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਦੇ ਵਿੱਚ? ਤੇ ਦੋਸਤੋ, ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਵਾਂ ਵੀ ਜੇਕਰ ਤੁਸੀਂ ਵੀ ਹਸਾ ਸਕਦੇ ਹੋ ਤੇ ਸਾਡੇ ਇਸ ਪ੍ਰੋਗਰਾਮ 'ਚ ਹਿੱਸਾ ਲੈਣਾ ਚਾਹੁੰਦੇ ਹੋ ਲੋਕਾਂ ਨੂੰ ਹਸਾਉਣ ਵਾਸਤੇ, ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ ਆ, ਤੇ ਸਾਡੇ ਇਸ ਪ੍ਰੋਗਰਾਮ 'ਚ ਆ ਕੇ ਤੁਸੀਂ ਵੀ ਸਾਡੀ ਜਨਤਾ ਨੂੰ, ਪਬਲਿਕ ਨੂੰ ਹਸਾ ਸਕਦੇ ਹੋ। ਸਾਡੇ ਨਾਲ ਆ ਕੇ ਚੁਟਕਲੇ ਲੋਕਾਂ ਨੂੰ ਸੁਣਾ ਸਕਦੇ ਹੋ। ਸੁਣਾਉਣਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰੋ, ਅਸੀਂ ਤੁਹਾਨੂੰ ਵੀ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਜ਼ਰੂਰ ਕਰਾਂਗੇ। ਤੇ ਜੇਕਰ ਤੁਸੀਂ ਸਾਡੇ ਸਬਸਕ੍ਰਾਈਬਰ ਹੋ ਤੇ ਧੰਨਵਾਦ, ਮਿਹਰਬਾਨੀ। ਨਹੀਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you very much. ਮਿਲਦੇ ਹਾਂ ਜੀ ਕਿਸੇ ਅਗਲੇ ਪ੍ਰੋਗਰਾਮ 'ਚ।